ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ Shivani ਹੈ ਸ਼ੋਨੂ ਜੀ ਅੱਜ ਤੁਸੀ ਬਸ ਕਾਨਟਰ ਸਾਹਮਣੇ ਸਾਰੋਗ ਕੀ ਜਾਣਾ ਚਾਹੁੰਦੇ ਆ ਸਰ ਮੇਰਾ ਭਰਾ ਜਿਹਦਾ ਨਾਮ ਸ਼ਾਇਲ ਹੈ ਉਹਦੇ ਉੱਤੇ ਝੂਠਾ ਕੇਸ ਪਾਇਆ ਗਿਆ ਹੈ ਸ਼ਰਾਬ ਫੜੀ ਗਈ ਹੈ ਉਹਦੇ ਕਰਕੇ ਉਹਦੇ ਤੇ ਝੂਠਾ ਕੇਸ ਪਾਇਆ ਸਾਨੂੰ ਇਨਸਾਫ ਚਾਹੀਦਾ ਕਿਤੇ ਸ਼ਰਾਬ ਫੜੀ ਗਈ ਹੈ ਤੇ ਕਿਦਾਂ ਕੇਸ ਪਾਇਆ ਸਰ ਇਹ ਜਿਦਾ ਸਾਨੂੰ ਸੁਣਨ ਤੇ ਆਇਆ ਕੋਈ ਰਮਨ ਨਾਮ ਦਾ ਬੰਦਾ ਹੈ ਦਾ ਉਹ ਬਿੱਟੂ ਫਾਇਨੈਂਸ ਉਹਦੇ ਨਾਲ ਮਿਲ ਕੇ ਮੇਰੇ ਭਰਾ ਦੇ ਉੱਤੇ ਝੂਠਾ ਕੇਸ ਪਾ ਰਿਹਾ ਹੈ ਕਿਉਂ ਪਾ ਰਿਹਾ ਹੈ ਝੂਠਾ ਕੇਸ ਉਹਦੇ ਭਰਾ ਉਹ ਤਾਂ ਬਿਜਲੀ ਦਾ ਕੰਮ ਕਰਦਾ ਸਰ ਉਹਨੂੰ ਤਾਂ ਪਤਾ ਨਹੀਂ ਕੋਈ ਕੋਈ ਉਹਨਾਂ ਦਾ ਗਲਫਾ ਸੀ ਸ਼ਮੂਲੀਅਤ ਸੀ ਕਾਰੋਬਾਰ ਨਹੀਂ ਸਰ ਇਦਾਂ ਵੀ ਕੋਈ ਵੀ ਉਹ ਬਿਜਲੀ ਦਾ ਕੰਮ ਕਰਦਾ ਸਰ ਦਿਹਾੜੀਦਾਰ ਬੰਦਾ ਹੈ 350 350 ਰੁਪਏ ਦੀ ਦਿਹਾੜੀ ਹੈ ਹਾਂਜੀ ਇਹਨਾਂ ਤੋਂ ਲੈ ਕੇ ਕਿੱਥੇ ਗਿਆ ਆ ਇਹ ਨਾਲ ਲਿੰਕ ਜੇ ਸਰ ਜਿੱਦਾਂ ਬਿੱਟੂ ਫਾਈਨਾਂਸ ਦਾ ਛੋਟੇ ਹੁੰਦੇ ਹੋਣਾਰੇ ਪਰੈਮੀ ਦੀ ਸ਼ੌਪ ਸੀ ਉੱਥੇ ਕੰਮ ਕਰਦਾ ਹੁੰਦਾ ਸੀ ਜਿੱਦਾਂ ਉਹ ਵੱਡਾ ਹੁੰਦਾ ਗਿਆ ਫਿਰ ਉਹਨੇ ਬਿਜਲੀ ਦਾ ਕੰਮ ਸ਼ੁਰੂ ਕਰਤਾ ਫਿਰ ਬਿਜਲੀ ਦਾ ਕੰਮ ਕਰਦਾ ਰਿਹਾ ਇਹਨਾਂ ਦੇ ਨਾਲ ਕੋਈ ਲਿੰਕ ਨਹੀਂ ਸੀਗਾ ਜਿਹੜਾ ਆਮ ਜਾਂ ਹਾਂਜੀ ਆਣ ਜਾਣ ਦਾ ਹੀ ਹੁੰਦਾ ਸੀਗਾ ਤੇ ਉਹਨੇ ਪੈਸਿਆਂ ਦਾ ਲਾਲਚ ਦਿੱਤਾ ਕਿ ਤੈਨੂੰ ਪੈਸੇ ਦੇਵਾਂਗੇ ਤੇ ਕੋਈ ਉਹਦੇ ਪੇਪਰਾਂ ਦੇ ਉੱਤੇ ਸਾਈਨ ਕਰਾ ਲੈ ਅੱਛਾ ਜੀ ਹਾਂਜੀ ਪੇਪਰਾਂ ਤੇ ਸਾਈਨ ਕਰਾਏ ਜਾਂ ਕਿੰਨੇ ਦਿਨ ਪਹਿਲਾਂ ਕਰਾਈ ਸੋ? ਹਫਤਾ 10 ਦਿਨ ਹੋ ਗਏ ਨੇ ਸ਼ੁਕਰਵਾਰ ਨੂੰ ਕਿੰਨੇ ਸਮੇਂ ਤ ਰਾਏ? ਉਹ ਬਿੱਟੂ ਫਾਈਨਾਂਸ ਨੇ ਹਾਂ ਜੀ ਉਹਦੀ ਜਗ੍ਹਾ ਤੁਹਾਨੂੰ ਕੋਈ ਪੈਸਾ ਵੀ ਦਿੱਤਾ ਨਹੀਂ ਸਰ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਤੁਹਾਨੂੰ ਕੀ ਲੱਗਦਾ ਵਾ ਜਿਹੜੇ ਕਾਗਜ਼ਾਂ ਦੇ ਸਾਈਨ ਕਰਾਏ ਜਾਓ ਕੀ ਚੀਜ਼ੇ ਕਾਗਜ਼ ਸਰ ਜਿੱਦਾਂ ਕਿ ਸ਼ੁਕਰਵਾਰ ਨੂੰ ਆ ਲਾਸਟ ਫਰਾਈਡੇ ਨੂੰ ਕਾਲ ਆਈ ਸੀ ਵਿਸ਼ਾਲ ਨੂੰ だっਦੀ 10:30 ਪਾਣੀ 11 ਵਜੇ ਨਾਲ ਰੋਟੀ ਖਾ ਕੇ ਉੱਪਰ ਰਹੀ ਸੀਗਾ ਉਹਨੂੰ ਫੋਨ ਆਇਆ ਕਿ ਵਿਸ਼ਾਲ ਤੂੰ ਬਾਹਰ ਆ ਜਾ ਉਹਨੂੰ ਕਹਿੰਦੇ ਦੁਬਾਰਾ ਜਨ ਹਟਲ ਚ ਲੈ ਕੇ ਗਏ ਮੇਰੇ ਭਰਾ ਨੇ ਮੈਨੂੰ ਦੱਸਿਆ ਸੀ ਕਿ ਉਹ ਉਹਦਾ ਕੋਈ ਸਾਈਨ ਕਰਵਾਇਆ ਬਿੱਟੂ ਨੇ ਇਹ ਨਹੀਂ ਦੱਸਿਆ ਕਦੇ ਲਈ ਸਾਈਨ ਕਰਵਾਇਆ ਉਹਨੂੰ ਸ਼ੁਕਰਵਾਰ ਨੂੰ ਰਾਤ ਬਾਹਰ ਲੈ ਕੇ ਗਏ ਉਹਨੂੰ ਰਾਤ ਹਟਲ ਤੇ ਰੱਖਿਆ ਉਹਦੇ ਨਾਲ ਰਮਨ ਕੋਈ ਨਾ ਦਾ ਬੰਦਾ ਸੀ ਨਾਲ ਬਿੱਟੂ ਫਾਇਨਾਂਸੀ ਦੋ ਤਿੰਨ ਬੰਦੇ ਹੋਰ ਸੀਗੇ ਠੀਕ ਹੈ ਬਾਰੂਚਾ ਬਿੱਟੂ ਨੂੰ ਕਹਿੰਦਾ ਤੁਸੀਂ ਫੋਨ ਤੂੰ ਆਪਣਾ ਫੋਨ ਬੰਦ ਕਰ ਲੈ ਤੇ ਮੈਂ ਫੋਨ ਬੰਦ ਕਰ ਲਿਆ ਉਹਦੇ ਕਹਿੰਦੇ ਕੋ ਫੋਨ ਬੰਦ ਕਰਕੇ ਉਹ ਹਜੇ ਤੱਕ ਮਿਲਿਆ ਨਹੀਂ ਕਿੱਥੇ ਆ ਬਿੱਟੂ ਫਾਈਨਾਂਸ ਕਰਕੇ ਉਹ ਸਾਡੇ ਘਰੇ ਆ ਰਿਹਾ ਸਾਨੂੰ ਧਮਕੀਆਂ ਦਿੰਦਾ ਪਿਆ ਤੁਸੀਂ ਆਪਣਾ ਮੁੰਡਾ ਦੱਸੋ ਕਿੱਥੇ ਨਹੀਂ ਤਾਂ ਪੁਲਿਸ ਤੁਹਾਡੀ ਇਹ ਬਿੱਟੂ ਫਾਈਨਾਂਸ ਸਾਡੇ ਘਰੇ ਆ ਗਿਆ ਮੇਰੀ ਮੰਮੀ ਕੰਮ ਤੇ ਗਈ ਸੀ ਮੈਂ ਕਰ ਰਹੀ ਸੀ ਮੈਨੂੰ ਆ ਕੇ ਕਹਿੰਦਾ ਜੇ ਤੁਸੀਂ ਨਾਂ ਦੱਸਿਆ ਕਿੱਥੇ ਆ ਤੇ ਪੁਲਿਸ ਆ ਕੇ ਉਹਨੂੰ ਚੱਕ ਕੇ ਲੈ ਜੂਗੀ ਮੈਂ ਮੈਂ ਇੰਨੀ ਗੱਲ ਵੀ ਪੁੱਛੀ ਮੈਂ ਕਿਹਾ ਅੰਕਲ ਕਿਉਂ ਚੱਕ ਕੇ ਲੈ ਕੇ ਜਦੋਂ ਉਹਨੇ ਕੀ ਧਰਮ ਕੀਤਾ ਕਿ ਇਹਦਾ ਕਤਲ ਕਰਤਾ ਜਾਂ ਚੋਰੀ ਕੀਤੀ ਜਿਹ ਦੋ ਵੀ ਕਿੰਦੋਂ ਤੈਨੂੰ ਬਾਅਦ ਚ ਦੱਸੂਗਾ ਤੂੰ ਪਹਿਲਾਂ ਦਾਦੇ ਕਿਤੇ ਨਾ ਤਾਂ ਸਾਢੇ ਤਾਂ ਗੱਲ ਹੀ ਨਹੀਂ ਹੋਈ ਤੁਸੀਂ ਸ਼ੁੱਕਰਵਾਰੇ ਨੂੰ ਲੈ ਕੇ ਗਏ ਅਸੀਂ ਅਗਲੇ ਦਿਨ ਮਾਤਾ ਦੇ ਚੱਲ ਗਏ ਦੋ ਦਿਨ ਹੋ ਗਏ ਘਰੇ ਨਹੀਂ ਆਇਆ ਉਹਦਾ ਫੋਨ ਵੀ ਸਵਿਚ ਆਫ ਆਰ ਤੁਸੀਂ ਕਹਿੰਦੇ ਲੈਣ ਨੂੰ ਨਹੀਂ ਪਤਾ ਅਸੀਂ ਕਿੰਨੂੰ ਪੁੱਛਣਾ ਸੀ ਤੇ ਤੁਹਾਨੂੰ ਪੁੱਛਣਾ ਕਰਦਾ ਤੁਹਾਨੂੰ ਲੱਗਦਾ ਹੋਇਆ ਕਿੰਨੇ ਦਿਨ ਹੋ ਗਏ ਆ ਸ਼ੁੱਕਰਵਾਰ ਦਾ ਗਿਆ ਹੋਇਆ ਹਜੇ ਤੱਕ ਕੋਈ ਨਾ ਉਹਦਾ ਫੋਨ ਲੱਗ ਰਿਹਾ ਨਹੀਂ ਸਰ ਜਿੱਦਾਂ ਉਹ ਕੰਮ ਦੇ ਲਈ ਵੀ 2-3 ਦਿਨ ਚੱਲ ਜਾਂਦਾ ਹੁੰਦਾ ਸੀਗਾ ਸ਼ਾਇਦ ਕੰਮ ਲਈ ਗਿਆ ਹੁਣ ਆਪਰ ਸਾਨੂੰ ਹੁਣ ਸੁਣਨ ਤੇ ਆ ਰਿਹਾ ਕਿ ਬਿੱਟੂ ਦੇ ਕਰਕੇ ਹੀ ਇੱਧਰ ਉੱਧਰ ਗਿਆ ਹੋਇਆ ਸਾਨੂੰ ਉਹਦਾ ਕੋਈ ਬਾਤ ਹੋ ਰਹੀ ਹੈ ਕੋਈ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਹੋ ਸਾਨੂੰ ਇਨਸਾਫ ਚਾਹੀਦਾ ਕਿਸੇ ਨੇ ਸਾਡੇ ਤੇ ਮੇਰੇ ਵੀ ਭਰਾ ਤੇ ਝੂਠਾ ਇਲਜ਼ਾਮ ਲਾਇਆ ਹੈ ਔਰ ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਤੇ ਇਹ ਕੇਸ ਸਹੀ ਕੀਤਾ ਜਾਵੇ ਉਹਦੇ ਤੇ ਇਲਜ਼ਾਮ ਹਟਾਇਆ ਜਾਵੇ ਹਾਂਜੀ ਮਾ ਜੀ ਸਰ ਇਹ ਨਾ ਮੇਰਾ ਨਾਮ ਚਰਨਜੀਤ ਹੰਸਾ ਜੀ ਮੈਂ ਜ਼ਿਲ੍ਹਾ ਪ੍ਰਧਾਨ ਤੁਮਨੇਸ਼ਰ ਵਾਲਮੀਕੀ ਐਜੂਕੇਸ਼ਨ ਤੱਕ ਤੇ ਮੇਰੀ ਵਾਈਫ ਜਿਹੜੀ ਉਹ ਆ 35 ਨੰਬਰ ਵਾਰ ਤੋਂ ਕਾਉਂਸਲਰ ਹੈ ਜੀ ਹਾਂ ਜੀ ਅੱਜ ਤੁਸੀਂ ਕੁਸਚਨ ਤੋਂ ਸਵਾਲ ਲਿਆ ਜਿਹੜਾ ਕਿ ਪਿਛਲੇ ਦਿਨਾਂ ਚੋ ਸ਼ਹਿਰ ਦੇ ਬਹੁਤ ਬੜੇ ਤੱਤਾ ਦੇ ਵਿਸ਼ੇ ਬਣਾਇਆ ਆ ਕਿ ਰਮਨ ਸ਼ਰਾਬ ਠੇਕੇਦਾਰ ਦੀ ਜਿਹੜੀ ਆ ਸ਼ਰਾਬ ਜਿਹੜੀ ਆ ਗੁਜਰਾਤ ਵਿੱਚ ਫੜੀ ਗਈ ਆ ਉਹਨੂੰ ਲੈ ਕੇ ਅੱਜ ਪ੍ਰੈਸ ਕਾਨਫਰੈਂਸ ਕਰ ਰਹੇ ਆ ਕੀ ਗੱਲ ਜੰਨ ਜੀ ਸੋਹਣੇ ਮੈਂ ਕਹਣਾ ਚਾਹੁੰਦਾ ਕਿ ਸਾਡੇ ਧਿਆਨ ਦਾ ਅੱਜ ਮਾਮਲਾ ਕਿ ਉਹਨੇ ਪੰਜ ਨੂੰ ਦੱਸਿਆ ਸਾਨੂੰ ਅੱਜ ਮਿਲਿਆ ਇਹਨਾਂ ਨੇ ਦੱਸਿਆ ਕਿ ਸਾਡਾ ਵਿਸ਼ਾਲ ਇਹ ਪੱਪੂ ਰਠੌਰ ਜਿਹੜਾ ਆ ਉਹਦੇ ਨਾਂ ਦੇ ਵਿੱਚ ਜੇ ਮਤਲਬ ਉਹਦੇ ਨਾਂ ਤੇ ਇੱਕ ਪਾਵਰ ਡੈਲੀ ਕਰਕੇ ਇਹਨੇ ਰਮਨ ਠੇਕੇਦਾਰ ਨੇ ਤੇ ਬਿੱੱਬੀ ਨਾਲ ਮਿਲ ਕੇ ਇਹਨਾਂ ਲਈ ਭੁਗਤ ਹੋ ਕੇ ਨਸਰ ਨੇ ਤੇ ਜਿਹੜਾ ਕਿ ਉਹ ਗਰੀਬ ਆਦਮੀ ਦੇ ਨਾਂ ਦੇ ਤੇ ਠੇਕੇ ਕਰਕੇ ਤੇ ਉਹਦੀ ਪਾਵਰ ਡੈਲੀ ਉਹਨੂੰ ਫਸਾ ਦਿੱਤਾ ਵਿੱਚ ਇਹ ਮਾਮਲਾ ਜੀ ਸੀ ਵੜਾ ਸਪੀਅਰ ਕਰੋ ਬਿੱੱਬੀ ਨਾਲ ਵਿਚਾਰ ਕਰੋ ਮਾਦੀ ਬ੍ਰਿਸ਼ਿਮੰਦ ਰਾਮਨੀ ਉਹਦੀ ਕਿ ਕਦਨ ਜਿਹੜਾ ਗਰੀਬ ਆਦਮੀ ਜਿਹੜਾ ਕਿ ਜਿਹੜਾ ਕਿ ਠੇਕੇਦਾਰ ਬਣ ਗਿਆ ਸ਼ਹਿਰ ਦੇ ਠੇਕੇ ਸ਼ਹਿਰ ਦੇ ਠੇਕੇ ਨਾ ਮਾਲਿਕ ਬਣ ਗਿਆ ਉਹ ਜਿਹੜਾ ਸਾਨੂੰ ਅਸਲੀ ਪਤਾ ਲੱਗੀ ਕਿ ਜਿਹੜਾ ਵਿਸ਼ਾਲ ਪੱਪੂ ਰਠੌਰ ਹੈ ਜਿਹੜਾ ਆ ਉਹ ਰਮਨ ਸ਼ਰਾਫ ਠੇਕੇਦਾਰ ਨੇ ਪਰਚੇ ਤੋਂ ਬਚੰਦੇ ਨਹੀਂ ਗੁਜਰਾਤ ਦੇ ਪਰਚੇ ਤੋਂ ਬਚਣ ਨਹੀਂ ਕਿ ਗਰੀਬ ਆਦਮੀ ਨੂੰ ਜਿਹੜਾ ਕਿ ਮੌਰੇ ਬਣਾ ਕੇ ਨਾਲ ਜਿਹੜਾ ਬਿੱਟੂ ਫਾਈਨੈਂਸਰ ਉਹ ਬੁੱਢੀ ਫਾਈਨੈਂਸਰ ਜਿਹੜਾ ਮਾ ਬੰਦ ਨਗਰ ਦਾ ਉਹਨੇ ਕਿਹਾ ਗਰੀਬ ਆਦਮੀ ਨੂੰ ਜਿਹੜਾ ਇੱਕ ਛੱਤੇ ਚ ਲੈ ਕੇ ਥੋੜੇ ਜਿਹਾ ਪੈਸਾ ਲਾਜ ਦੇ ਕੇ ਪਰ ਪੈਸੇ ਦਿੱਤੇ ਨਹੀਂ ਜਿਵੇਂ ਸਾਨੂੰ ਤੇ ਉਹਦੇ ਤੇ ਪਾਵਰ ਟਾਈਮ ਕਿ ਕਰਕੇ ਉਹ ਨੂੰ ਕਿ ਉਹ ਜਿਹੜਾ ਠੇਕੇ ਦਾ ਮਾਲਕ ਜਿਹੜਾ ਉਹ ਜਿਹੜਾ ਵਿਸ਼ਾਲ ਪੱਪੇ ਦੇ ਠੌੜਾ ਪ੍ਰਵਾਸੀ ਬੰਦਾ ਤੇ ਉਹਦੇ ਨਾਲ ਜਿਹੜਾ ਸਾਥੀ ਰਹਿਣਾ ਜਿਹੜਾ ਤਾਂ ਰਮਨ ਨੇ ਇਹ ਅਦਲੋਂ ਆਪ ਵੀ ਤੁਹਾਡੇ ਨਾਮ ਤੇ ਹੋ ਰਿਹਾ ਦੇ ਪੇਸ਼ਟਾ ਬਿਲਕੁਲ ਜੀ ਬਿਲਕੁਲ ਮੈਂ ਕਹਿੰਦਾ ਕਿ ਬੜਾ ਵੱਡਾ ਸਕੈਂਡਲ ਆ ਕਿ ਕਪੂਰਥਲਾ ਜ਼ਿਲ੍ਹਾ ਪੁਲਿਸ ਜਿਹੜੀ ਹੁੱਤੀ ਪਈ ਆ ਮੈਂ ਕਹਿੰਦਾ ਐਡਾ ਵੱਡਾ ਸਕੈਂਡਲ ਆ ਜਿਹੜੀ ਗੁਜਰਾਤ ਪੁਲਿਸ ਤੋਂ ਆਵੇ ਰਮਣ ਸ਼ਰਾਬ ਦੇ ਕੇ ਜਾਨ ਫਰਨ ਆਈ ਆ ਪਰ ਮਨੂ ਰਾਨੀਏ ਕਿ ਪੁਲਿਸ ਕਪੂਰਥਲਾ ਪੁਲਿਸ ਨੇ ਹਾਲੇ ਤੱਕ ਹੋਣਾ ਜਨ ਤੱਕ ਜਨ ਤੱਕ ਨਾ ਕੀਤਾ ਰਮਨਦੇਵ ਰਾਠ ਕੇਦਾਰ ਦਾ ਕਿ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਇੱਦਾਂ ਦਾ ਸਕੈਂਡਲ ਹੈ ਤੇ ਗਰੀਬ ਆਦਮੀ ਜਿਹੜਾ ਆ ਉਹ ਫਸਾਇਆ ਜਾ ਰਿਹਾ ਪੁਲਿਸੀ ਕੁਝ ਮੁੱਲ ਦੀ ਬਿਜਲੀ ਵਾਸਤੇ ਪੁਲਿਸ ਵਾਲੇ ਸਿੱਧੇ ਕੋਲ ਕਹਿ ਰਹੇ ਕਿ ਮੁੰਡਾ ਫੇਟ ਬੋਲਾ ਦਾ ਬਸ ਨੂੰ ਲੱਭਦਾ ਵਾ ਕੀ ਕੋਈ ਮੈਨੂੰ ਤੇ ਕਪੂਰਥਲਾ ਪੁਲਿਸ ਦੀ ਜਿਹੜੀ ਢਿੱਲੀ ਮੁੱਠੀ ਜਿਹੜੀ ਆ ਕਾਰਜ ਜਿਹੜੀ ਇੱਥੇ ਵਿਖਰੀ ਆ ਕਿ ਜ਼ਿਲ੍ਹਾ ਪੁਲਿਸ ਜਿਹੜੀ ਆ ਮੈਨੂੰ ਲੱਗਦੀ ਮਨੀ ਪੁਲਿਸ ਲੱਗਦੀ ਆ ਕਿ ਜਿਹੜੀ ਕਿ ਇਸ ਵੇਲੇ ਜਿੰਨਾ ਕੋਈ ਵੀ ਗੁਜਰਾਤ ਪੁਲਿਸ ਵੀ ਆ ਗਿਤ ਕਰ ਰਹੀ ਹੈ ਕਿ ਕਪੂਰਥਲਾ ਪੁਲਿਸ ਨੇ ਨਾ ਕੋਈ ਜਾਣਕਾਰੀ ਦੇ ਕੋਈ ਪ੍ਰੈਸ ਪੀਡੀਆ ਵਿੱਚ ਕਿ ਇਹ ਨਾ ਕੋ ਖਲਾਸਾ ਕੀਤਾ ਇਸ ਚੀਜ਼ ਦਾ ਹੰਦ ਕਰ ਪੁਲਿਸ ਨੇ ਕਪੂਰਥਲਾ ਜਿਹੜਾ ਕਾਰਜਸ਼ਾਲੀ ਜਿੱਦ ਮੈਂ ਸੰਵੇਦਨ ਮੈਨੂੰ ਲੱਗ ਰਿਹਾ ਕਿ ਜਿਹੜਾ ਕਪੂਰਥਲਾ ਪੁਲਿਸ ਜਿਹੜਾ ਚਾਹਤ ਕੋਈ ਮੈਨੂੰ ਕੁਝ ਲੱਗਦਾ ਵਿੱਚ ਕਿ ਦਾਜ ਕਾਲਾ ਨਤੀਜੇ ਇਹ ਹੈ ਕਿ ਜੇਕਰ ਕਪੂਰਥਲਾ ਪੁਲਿਸ ਜਿਹੜੀ ਆ ਜਿਹੜੀ ਆ ਤੁਸੀਂ ਚੁੱਪੀ ਸਾਹਿਬ ਕੇ ਬੇਟੀ ਆ ਪੰਜਾਬ ਪੁਲਿਸ ਦੀ ਜਿਹੜੀ ਬੇਟੀ ਆ ਕਿ ਮੈਨੂੰ ਲੱਗਦਾ ਕਿ ਪੰਜਾਬ ਜਿੰਨ ਕਿ ਦਿੱਲੀ ਇਹ ਕੇਦਰੀਵਾਲ ਸਰਕਾਰ ਜਿਹੜੀ ਆ ਉਹ ਸ਼ਰਾਬ ਦੇ ਡਾਵੇ ਵਿੱਚ ਇਹ ਸਭ ਨੇ ਸਾਬਤ ਹੋਇਆ ਈਡੀ ਨੇ ਰੇਲ ਬਲ ਕੇ ਇਹਨਾਂ ਨੂੰ ਅੰਦਰ ਹੀ ਭੇਜਿਆ ਤੇ ਪੰਜਾਬ ਪੁਲਿਸ ਦੀ ਵਿੱਚ ਮੁੱਢ ਮੈਨੂੰ ਕਿਦਣਾ ਕਦੇ ਇਹ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਵਿੱਚ ਮੁੱਢ ਲੱਗਦੀ ਆ ਕਿ ਜਿਹੜੀ ਕਪੂਰਥਲੇ ਚ ਐਡੀ ਵੱਡੀ ਸ਼ਰਾਬ ਦੀ ਜਿਹੜੀ ਐਡੀ ਵੱਡੀ ਜਿਹੜੀ ਆ ਜਿਹੜੀ ਕਿ ਟਰੱਕਾ ਟਰੱਕ ਜਿਹੜੇ ਆ ਉਹ ਕਪੂਰਥਲੇ ਦੇ ਮੰਦਰ ਤੇ ਗਾਹ ਇਹ ਫੁੱਟੇ ਚ ਬਾਹਰ ਜਾ ਰਹੇ ਆ ਕੋ ਪੀਲੇ ਜਾ ਰਿਹਾ ਇਹ ਮਨੀ ਪੂਲ ਲੱਗਦੀ ਆ ਜੀ ਇਹ ਸਰਕਾਰ ਦਾ ਲੱਗਦਾ ਮਨੀ ਪੂਲ ਤੇ ਜਿਹੜਾ ਆ ਇਹ ਸਰਕਾਰ ਨੂੰ ਜਿਹੜਾ ਮੈਂ ਕਹਿੰਦਾ ਕਿ ਅਸੀਂ ਵੀ ਇਹ ਮੰਗ ਕਰਦੇ ਹਾਂ ਚੰਗੇ ਗਵਰਨਮੈਂਟ ਤੋਂ ਕਿ ਪੰਜਾਬ ਵੱਲ ਵੀ ਧਿਆਨ ਦੇਣ ਕਿ ਪੰਜਾਬ ਦੀ ਰੀਡ ਜਾਂ ਜਿਹੜੀ ਹੋਣੀ ਚਾਹੀਦੀ ਆ ਇਹਨਾਂ ਮੰਤਰੀਆਂ ਦੀ ਵੀ ਤੇ ਜਿਹੜੇ ਪੁਸ ਮੁਲਾਜ਼ਮਾਂ ਦੀ ਵੀ ਹੌਸ ਜੀ ਦੂਰ ਪੰਜਾਬ ਤੋਂ ਆਪ ਸਰਕਾਰ ਦੇ ਕੋ ਬਦਲਾਅ ਆਇਆ ਪਰ ਲੱਗਦਾ ਨਹੀਂ ਬਦਲਾਅ ਆ ਕਾਹਦਾ ਬਦਲਾਅ ਆ ਭਾਜੀ ਮੇ ਤਾਂ ਸ਼ਾਬ ਤੋਂ ਜ਼ਿਆਦਾ ਦਿਖਣਾ ਸ਼ੁਰੂ ਹੋ ਗਿਆ ਜੀ ਤੇ नशा वेले फिर हम दिख रहा है नशा पुलिस की जी महकमा सुती हो कपूर मैं कहवा की पुलिस सुती भी है कि बढ़िया बढ़िया खेपा बाहर जा रही नशा बहार निकल रहा यह सारा मिली पूरी तरह हो रहा जी सामने दिख रहा जी आज गुजरा गुजरात पुलिस जी कपूर आई है बिहार के पिछले जो परचार दर्ज लगाया वो भी जो आज पेंडिंग चल रहा दोनों भ्रा एक पवन इंद भरा दोनों अपनी जमानत करा गया सौ तेईस पिछले साल ਭਾਈ ਕੀ ਨਾਮ ਹੈ ਸਾਬਾ ਜੋੜਾ ਮੇਰਾ ਗੌਰਵ ਕੁਮਾਰ ਜੀ ਗੌਰਵ ਕੁਮਾਰ ਜੀ ਜਿਹੜਾ ਬੰਦੇ ਨੂੰ ਜੋ ਦਰਜਾ ਤੋਂ ਬਈ ਇਹਦਾ ਵਿਸ਼ਾਲ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਭਾਈ ਉਹ ਮੇਰੇ ਕੋਲ ਦਿਹਾੜੀ ਦਾ ਕੰਮ ਕਰਦਾ ਜੀ ਮੇਰਾ ਦਿੱਲੀ ਦਾ ਜੀ ਇਲੈਕਟ੍ਰੀਸ਼ੀਅਨ ਉਹ ਤੁਹਾਡੇ ਕੋਲ ਐਜ਼ ਅ ਲੀਵਰ ਕੰਮ ਕਰਦਾ ਹਾਂ ਜੀ ਤੇ ਜਿਹੜਾ ਉਹ ਐਸੋ ਨਾਮ ਆ ਰਿਹਾ ਵੀ ਬਾਰ ਬੰਦੇ ਨੇ ਉਹਨਾਂ ਦੇ ਵਈਆ ਉਹ ਸ਼ਰਾਬ ਠੇਕੇ ਦਾ ਉਹਨਾਂ ਠੇਕੇ ਦੇ ਤੇ ਕਿੰਨੇ ਸੱਚਾਈ ਜੀ ਸਾਰਾ ਝੂਠ ਹੈ ਭਾਈ ਉਹ ਕਿੰਨੇ ਚਿਰ ਤੋਂ ਜਾਣਦੇ ਹੋ ਤੋਂ ਹੀ ਹੈ ਭਾਈ ਉਹਨੂੰ ਤਕਰੀਬਨ 2-3 ਸਾਲ ਹੋ ਗਏ ਆ ਹਾਂਜੀ ਤੇ ਕੋਈ ਬੰਦਾ ਸੀ ਹਾਂਜੀ ਮੇਰੇ ਕੋਲ ਕੰਮ ਕਰਦਾ ਸੀ ਉਹ ਅੱਜਕੱਲ ਜੇ ਲਾਭ ਤੋਂ ਬੱਧੀ ਕਰਦਾ ਉਹਦਾ ਤਾਂ ਪਤਾ ਨਹੀਂ ਕਿ ਇਹਦੇ ਕਰਕੇ ਹੀ ਆ ਸ਼ਾਇਦ ਤੁਸੀਂ ਦੱਸ ਸਕਦੇ ਕੀ ਮਾਮਲਾ ਦੱਸਣਾ ਹੈ ਨਾਲੇ ਜਿਹੜਾ 12 ਹੌਟਾ ਨਹੀਂ ਮਿਲਦਾ ਉਹਦਾ ਸਾਈਨ ਹੋ ਜਾਂਦਾ ਉਹਦੇ ਬਾਰੇ ਨਹੀਂ ਪਤਾ ਜੀ ਜਦ ਮੰਮੀ ਇਹ ਕੰਮ ਦਿਹਾੜੀ ਇਹ ਵੀ ਕਰਦੇ ਆ ਜੀ ਘਰਾਂ ਦੇ ਕੰਮ ਕਰਦੇ ਆ ਲੋਕਾਂ ਦੇ ਮਾ ਜੀ ਸਰ ਜੀ ਨਾਮ ਹਾ ਤੁਹਾਡਾ ਮੇਰਾ ਨਾਮ ਮਹਿੰਦਰਪਾਲ ਗੁਪਤਾ ਬੇਟਾ ਤੁਹਾਨੂੰ ਜੀ ਤੋਂ ਥੋੜ੍ਹੀ ਪਹਿਲਾਂ ਜੀ ਕਾਨਫਰੰਸ ਹੋਈ ਸੀ ਤੁਹਾਡੇ ਫਲਾਸ ਐਮਲੀਨੇਸ਼ਨ ਲੱਗੀ ਸੀ ਕਿ ਕੁਛ ਵਾਲੇ ਲੜਕੀ ਨੇ ਕੀਤੀ ਸੀ ਉਹਨੇ ਕਿਹਾ ਸੀ ਕਿ ਮੇਰਾ ਜਰਾ ਬਰਾਬਰ ਅਵਿਸ਼ਾਨ ਤੁਸੀਂ ਉੱਤੋਂ ਵੀ ਜਾਲੀ ਕਾਰੀਆਂ ਤੇ ਸਾਈਨ ਕਰਾ ਕੇ ਜੋ ਪਾਵਰ ਟੋਨੀ ਬਣਾ ਕੇ ਥੇਕੇ ਜਿਹੜੇ ਨਾਂ ਤੇ ਕੀਤੇ ਆ ਕੀ ਮਾਜਰਾ ਵੈ ਮੈਂ ਕੋਈ ਸਾਈਨ ਸਾਈਨ ਇਹਨੇ ਆਪ ਕੀਤੇ ਹੋਣਾ ਕੋ ਜਾ ਕੇ ਠੀਕ ਹੈ ਜੀ ਮੇਰਾ ਕੋਈ ਰੋਲ ਨਹੀਂ ਇਹ ਕੰਮ ਲੱਭਦਾ ਫਿਰਦਾ ਹੁੰਦਾ ਸੀ ਅੰਕਲ ਜੀ ਮੈਂ ਆਪਣੀ ਭੈਣ ਦਾ ਵਿਆਹ ਕਰਨਾ ਸਾਡਾ ਮਕਾਨ ਨਹੀਂ ਬਣਿਆ ਤੇ ਮੈਨੂੰ ਕੰਮ ਤੇ ਲਵਾ ਦਿਓ ਮੈਂ ਰਮਨ ਨੂੰ ਕਿਹਾ ਤੇ ਰਮਨ ਨੇ ਕਿਹਾ ਭੇਜ ਦੇ ਭਾਜੀ ਅਸੀਂ ਆਪੇ ਹੀ ਕਰਾ ਲਿਆ ਇਹ ਸ਼ਾਮ ਨੂੰ ਜਾਂਦਾ ਸੀ ਉਹਨਾਂ ਕੋ ਕੰਮ ਕਰ ਤੇ ਤੁਹਾਡਾ ਪੁਰਾਣਾ ਵਕ 20 25 20 ਕਿ ਸਾਲ ਹੋ ਗਏ ਸਾਡੀ ਕਰਿਆਨੇ ਵਾਲੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀਗਾ ਫਿਰ ਬਾਅਦ ਵਿੱਚ ਮੇਰੇ ਦਫ਼ਤਰ ਵੀ ਲੱਗਾ ਰਿਹਾ ਤੇ ਮੇਰੇ ਦਫ਼ਤਰ ਲੱਗਾ 2-3 ਸਾਲ ਪਹਿਲਾਂ 2000 ਰੁਪਇਆ ਚੱਕੇ ਲੈ ਗਿਆ 25000 ਰੁਪਇਆ ਮੋਬਾਈਲ ਤੇ 10000 ਨਕਦ ਲੈ ਗਿਆ ਮੈਂ ਅੰਕਲ ਜੀ ਤੁਹਾਨੂੰ ਮਹੀਨੇ ਚ ਦੇ ਦੰਨਾ ਫੇਰ ਕਿਰਾਨੇ ਵਾਲੀ ਦੁਕਾਨ ਤੇ ਚੋਰੀ ਕਰਦਾ ਫੜ ਲਿਆ ਸੀ ਬਈ ਵੀ ਚੋਰੀ ਕਰਦਾ ਫੇਰ ਦੋ ਚੋਰ ਗੁੰਡੀਆਂ ਨੂੰ ਦੇ ਗਿਆ ਆ ਜਾ ਕੇ ਫੇਰ ਨਾ ਪੁਲਿਸ ਸੱਦੀ ਤੇ ਮੰਨ ਕੇ ਤੇ ਮੁੰਡਾ ਬਿਜਲੀ ਵਾਲਾ ਮੋਨੂ ਆ ਜੀ ਕੋਈ ਅੱਜ ਕੱਲੇ ਕੰਮ ਕਰਦਾ ਉਹ ਉਹ ਛੜਾ ਕੇ ਲੈ ਗਿਆ ਆਪਣੀ ਜ਼ਿੰਮੇਵਾਰੀ ਦਾ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਰਾਤ ਵਿੱਚ ਸ਼ਰਾਬ ਦਾ ਸਕੈਂਡ ਹੋਇਆ ਵਾ ਸ਼ਰਾਬ ਦਿੱਤੇਦਾਰ ਵੱਲੋਂ ਉਹ ਸਾਰਾ ਇਹ ਤੇ ਪਾਇਆ ਜਾ ਰਿਹਾ ਵਾ ਇਹਨੂੰ 5 ਲੱਖ ਦਾ ਤੁਹਾਡੇ ਨੂੰ ਲੱਜ ਗਿਆ ਮੇਰੇ ਵੱਲੋਂ ਕੋਈ ਲਾਜ ਨਹੀਂ ਦਿੱਤਾ ਨਾ ਮੇਰਾ ਕੋਈ ਮਤਲਬ ਹੈ ਕੀ ਕੋਈ ਗੈਸਟ ਹਾਊਸ ਹੀ ਤੁਹਾਡੀ ਮੀਟਿੰਗ ਹੈ ਕੋਈ ਨਾਲ ਨਹੀਂ ਕੋਈ ਮੀਟਿੰਗ ਨਹੀਂ ਇਹਨਾਂ ਮੈਨੂੰ ਜਿੱਦਣ ਕਿੰਨੀ ਤਰੀਕ ਸ਼ੁੱਕਰਵਾਰ ਦੀ ਗੱਲ ਆ ਇਹਦਾ ਫੋਨ ਆਇਆ ਮੈਨੂੰ 8:30 8 ਵਜੇ ਕਹਿੰਦਾ ਅੰਕਲ ਜੀ ਮੈਨੂੰ ਆ ਨਾ ਮੈਂ ਉੱਥੇ ਰੁਕਣਾ ਗੈਸਟ ਹਾਊਸ ਦੇ ਵਿੱਚ ਉਹ ਪੈਸੇ ਚਾਹੀਦੇ ਆ 1000 ਰੁਪਿਆ ਮੈਨੂੰ ਦੇ ਜੋ ਮੈਂ 1000 ਰੁਪਿਆ ਦਿੱਤਾ ਜਦੋਂ ਤੇ ਇਹਨੇ ਹੋਟਲ ਵਾਲੇ ਨੂੰ ਉੱਥੇ ਕਟਾਇਆ 800 ਰੁਪਿਆ ਉਹਨੇ 200 ਮੈਨੂੰ ਮੋੜ ਦਿੱਤਾ ਪਰ ਇਹਨੇ ਮੇਰੇ ਹੱਥੋਂ ਫੜ ਲਿਆ ਕਹਿੰਦਾ ਅੰਕਲ ਜੀ ਮੈਂ ਰਾਤ ਨੂੰ ਰੋਟੀ ਵੀ ਖਾਣੀ ਆ ਤੇ ਮੇਰਾ ਕੋਈ ਇੱਦਾਂ ਨਹੀਂ ਮਤਲਬ ਇਹ ਪੈਸੇ ਤਾਂ ਅੱਗੇ ਵੀ ਫੜ ਕੇ ਲ ਜਾਂਦਾ ਵਾ ਕੋਈ ਸ਼ਰਾਬ ਠਿੱਕੀ ਦੀ ਰੀ ਦੀ ਕੋਈ ਸਹਾਇਤਾ ਦੀ ਇਨਵੋਲਵਮੈਂਟ ਹੈ ਵੀ ਇਹਦੇ ਇਨਵੋਲਵਮੈਂਟ ਇਹਨਾਂ ਕੋ ਕੰਮ ਕਰਦਾ ਸੀ ਠੀਕ ਹੈ ਜੀ ਠੀਕ ਹੈ ਸਰ ਕੋਈ ਭਾਈਵਾਲ ਨਹੀਂ ਆ ਨਾ ਔਰਤਾਂ ਨੂੰ ਨਾਂ ਤੇ ਹੈਗੀ ਨਹੀਂ ਹੋਊਗੀ ਮੈਨੂੰ ਨਹੀਂ ਪਤਾ ਪਰ ਇਹ ਪੰਜਾਬੀ ਇਹ ਕੌਣ ਇਹ ਚਾਂਸੀ ਦੇ ਆ ਠੀਕ ਹੈ ਅੱਛਾ ਕਿਉਂ ਹੋਰ ਬਾਲ ਕਹ ਰਿਹਾ ਸੀ ਜੇ ਕੀ ਕਹਿੰਦੇ ਤੁਸੀਂ ਉਹਨਾਂ ਨੂੰ ਜਿੰਦਦਾਰ ਉਹਨੂੰ ਭਰਾ ਫਾਈਨ ਵਗੈਰਾ ਤੇ ਉਦੋਂ ਤੋਂ ਲਾਪਤਾ ਆੜਦਾ ਕੋਈ ਨੂੰ ਮੈਂ ਤਾਂ ਮੇਰੀ ਸ਼ਨੀਵਾਰ ਤੱਕ ਤਾਂ 2:30 ਵਜੇ ਤੱਕ ਮੈਨੂੰ ਇਹ ਫੋਨ ਕਰਦਾ ਰਿਹਾ ਠੀਕ ਹੈ ਫਿਰ ਤੋਂ ਬਾਅਦ ਕਹਿੰਦਾ ਮੇਰੀ ਬੈਟਰੀ ਖਤਮ ਹੋਣ ਵਾਲੀ ਆ ਜੀ ਮੈਂ ਠਹਿਰ ਕੇ ਕਰੂੰਗਾ ਤੁਹਾਨੂੰ ਨਾ ਤਾਂ ਉਹ ਬੈਟਰੀ ਖੁੱਲੀ ਤੇ ਨਾ ਇਹਦਾ ਕੋਈ ਫੋਨ ਆ ਇਸ ਸਬੰਧੀ ਜਿਹੜੇ ਅਜੇ ਚੁਰੰਜ ਦਿਖਾਨਸਾ ਗਏ ਆ ਜਿਹੜੇ ਧਰਮ ਨਾ ਰਣਨੀਤਿਕਲੀ ਲੀਟਰ ਆ ਗਏ ਉਹਨਾਂ ਨੇ ਵੀ ਉਹਨਾਂ ਨਾਲ ਹਮਾਇਤ ਦੇ ਕੇ ਤੁਹਾਡੇ ਤੇ આરોਪ ਲਗਾਇਆ ਸੀ ਕੀ ਗੱਲ ਮੇਰਾ ਕੋਈ ਦਰਨੀ ਤੁਹਾਨੂੰ ਸੁਣਾ ਦੇਖੋ ਕੋਈ ਮੇਰੀ ਉਹਨਾਂ ਨਾਲ ਕੋਈ ਲੈਣ ਨਾ ਕੋਈ ਦੇਣ ਨਾ ਕਦੀ ਉਹਨੇ ਜੇ ਮੈਨੂੰ ਇੱਕ ਦਿਨ ਕਿਤੇ ਮਿਲਿਆ ਉਹ ਤਾਂ ਹੈਲੋ ਹੈਲੋ ਹੋਈ ਆ ਕੀ ਗੱਲ ਤੁਹਾਡੇ ਤੋਂ ਅਲਿਗੇਸ਼ਨ ਲੱਗ ਰਿਹਾ ਵੱਲੋਂ ਹੁਣ ਮੈਨੂੰ ਪਤਾ ਨਹੀਂ ਨਾ ਇਹਦੇ ਬਾਰੇ ਮੈਂ ਕੁਝ ਵੀ ਨਹੀਂ ਕਹਿ ਸਕਦਾ ਤੁਹਾਡੀ ਮੰਗ ਮੇਰੀ ਮੰਗ ਇਹ ਆ ਵੀ ਨਜਾਇਜ਼ ਧੱਕਾ ਨਾ ਕਿਸੇ ਨਾਲ ਕਰਾਓ ਪ੍ਰਸ਼ਾਸਨ ਕੱਲੋਂ ਇਹ ਜੇ ਪ੍ਰੈਸ ਕਾਨਫਰੰਸਾਂ ਕਰਦੇ ਆ ਸਾਰੇ ਤੇ ਉਦੇ ਤੋਂ ਮੈਂ ਇੱਕ ਬਿਜ਼ਨਸਮੈਨ ਬੰਦਾ ਵਾਂ ਜੀ ਤੇ ਮੇਰੇ ਤੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ ਹੈ ਪੁਲਿਸ ਡਿਪਾਰਟਮੈਂਟ ਇਨਕਮ ਦਾ ਸੀ ਮੈਂ ਪੁਲਿਸ ਡਿਪਾਰਟਮੈਂਟ ਚ ਉਸ ਮਸਲੇ ਚ ਨਹੀਂ ਗਿਆ ਜੀ ਜੀ ਹੁਣ ਤੁਹਾਡੇ ਕੋਲ ਜੇ ਕੋਈ ਪਰਚਾ ਆਇਆ ਕੋਈ ਹਾਂ ਜੀ ਜਿਹੜਾ ਤੁਹਾਡੇ ਕੋਲ ਪਰਚਾ